ਪੈਸੇ ਦਿੱਤੇ ਇਹਦੇ ਪਾਟਾ ਤੋਂ ਬਾਅਦ।
ਹੁਣ ਦੇਖਿਓ ਵੀਰੇ।
ਆ ਦੇਖੀ ਹੁਣ ਮਾੜਾ ਜਿਹਾ।
ਉਹ ਕੱਟ ਲੱਗਿਆ ਉਹਦੇ ਉਹਦੇ ਬੈਗ 'ਚ ਬੈਗ 'ਚ ਕੱਟ
ਹੂੰ, ਉਹਦੇ ਕੱਟ ਲੱਗਿਆ ਯਾਰ। ਉਹ ਕੁਰਸੀ ਤੇ ਬਹਿ ਕੇ
ਉਹਦੇ ਕੱਟ ਲੱਗਿਆ।
ਉਹ ਉਹ ਦੇਖੋ ਵੀਰੇ, ਤੁਹਾਨੂੰ ਪਤਾ ਲੱਗੂ ਖੜ ਕੇ। ਉਹ ਦੇਖੋ, ਉਹ ਲਾਤਾ ਪਾੜ ਪਾਤਾ ਉੱਥੇ। ਉਹ ਦੇਖੋ, ਉਹ ਪਾੜ ਪਾਤਾ।
ਹੂੰ, ਉਹ ਪਾਇਆ ਵਾ।
ਤੁਸੀਂ ਪੜ੍ਹਦੇ ਦੇਖਿਓ, ਭੈਣ ਚੋਦ ਦਾ ਜਿਗਰਾ ਚਾਹੀਦਾ ਯਾਰ। ਆ ਦੇਖੀ ਹੁਣ, ਦੇਖੀ ਨਹੀਂ ਵੀਰੇ, ਤੈਨੂੰ ਹੁਣ ਫੀਲ ਹੋਊਗਾ ਵੀ ਕੱਢੇ ਗਏ ਪੈਸੇ। ਦੇਖੋ ਅੱਗੇ ਪੈਸੇ ਦਿਨ ਚਲੀ ਲੈ, ਤੂੰ ਅੱਗੇ ਦੇਖੀ।
ਪੂਰੇ ਪਾਟਿਆ ਹੋਇਆ ਬੈਗ।
ਅੱਛਾ,
ਅੱਛਾ, ਡੈਡੀ ਦੇ ਦੇਖ ਲੈ, ਨਿਗਾਹ ਨਹੀਂ ਪਿਆ ਜਿਹਨੂੰ ਕੰਮ ਹੋਣਾ ਹੋਵੇ ਨਾ।
ਉਹ ਅੰਕਲ ਇਸ ਤੋਂ ਬਾਅਦ ਦੋ ਵਾਰੀ ਬੈਗ ਖੋਲ ਲਿਆ ਯਾਰ, ਤਾਂ ਨੀ ਨਿਗਾਹ ਪਈ ਉਹਨਾਂ ਦੀ। ਪੈਸੇ ਦਿੱਤੇ ਇਹਦੇ ਪਾਟਾ ਤੋਂ ਬਾਅਦ।
ਹੁਣ ਦੇਖਿਓ ਵੀਰੇ।
ਆ ਦੇਖੀ ਹੁਣ ਮਾੜਾ ਜਿਹਾ। ਤੂੰ ਐਂ ਦੇਖ, ਐਡਾ ਵੱਡਾ ਬੈਗ ਪਾੜਿਆ ਪਿਆ, ਪਤਾ ਨਹੀਂ ਲੱਗਿਆ ਅੰਕਲ ਨੂੰ ਵੀ ਬੈਗ ਪਾੜਿਆ ਪਿਆ। ਤੇ ਉਹ ਦੇਖ ਕਿੱਡਾ ਝੱਪ ਲਾਇਆ ਉਹ ਪਿਆ।
ਹੂੰ,
ਇਹ ਆ ਦੇਖੀ ਹੁਣ ਹੁਣ ਦੇਖ ਇਹ
ਹੋ ਗਈ ਖੜੀ।
ਚੱਕ, ਉਹ ਚੱਕ, ਉਹ ਚ ਉਹ ਪਾ ਲਿਆ ਹੱਥ।
ਇਹ ਉਹ ਪਾ ਲਿਆ ਹੱਥ ਆ ਉਹਦੇ।
ਇਹ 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 ਖਿੱਚਤਾ, ਦੇਖ ਦੇਖ ਦੇਖ।
ਬੰਦ ਨਾ ਕਰੀਓ ਜਿੰਨਾ ਕਿ ਮੈਂ ਨਹੀਂ ਕਹਿੰਦਾ।
ਕਿਉਂ ਮੀਤੇ?
ਉਹ ਦੇਖੀ, ਇੱਕ ਮਿੰਟ ਦੇਖੀ ਚੱਲੀ, ਦੇਖੀ ਚੱਲੀ। ਇਹ ਉਹ ਦੇਖ, ਨਾਲ ਇੱਕੋ ਸੜਕ ਆ ਗਈ, ਚੱਕ ਲਿਆ। ਇਹ ਉਹ ਹੱਥ 'ਚ ਕਾਪੀ ਹੈ, ਦੇਖਿਓ।
ਥੱਲੇ ਕਰਿਓ ਵੀਰੇ।
ਹਾਂ ਹਾਂ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਹਾਂ,
ਉਹ ਆ ਗਈ ਕਾਪੀ।
ਉਹ ਸੇ ਉਹ ਸੇ।
ਉਹ ਚੋਂ ਕਾਪੀ ਫੜੀ ਫਿਰਦੀ ਹੈ। ਇਹ ਉਹ ਚੱਕ, ਉਹ ਲੈ ਗਈ।
ਜੀ, ਇਹ ਕੱਲ੍ਹ ਇਹ ਘਟਨਾ ਵਾਪਰੀ ਆ। ਦੋ ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਅਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਅਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ ਪੰਜਾਹ ਹਜ਼ਾਰ ਰੁਪਏ ਕੈਸ਼ ਦੱਸਿਆ। ਅਤੇ ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। ਐਸ ਐਚ ਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀ ਸੀ ਟੀ ਵੀ ਚੈਕਿੰਗ ਦੀਆਂ ਅਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ ਅਤੇ ਜਿਹੜੀਆਂ ਦੋਸ਼ਣ ਔਰਤਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜ੍ਹਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜ੍ਹਾ ਉਹਨੂੰ ਕੌਸ਼ੀਅਸ ਰਹਿਣ। ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ, ਉਹਦੇ 'ਤੇ ਨਿਗਾਹ ਰੱਖਣ ਅਤੇ ਕੋਈ ਵੀ ਇਹੋ ਜਿਹੀ ਜਾਣਕਾਰੀ ਹੁੰਦੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨ।
ਠੀਕ।